ਖਾਕੀ ਫਿਰ ਇੱਕ ਵਾਰ ਸਵਾਲਾਂ ਦੇ ਘੇਰੇ ਦੇ ਵਿੱਚ। ਇੱਕ ਪੁਲਿਸ ਮੁਲਾਜ਼ਮ ਨੇ ਨਸ਼ੇ ਦੀ ਹਾਲਤ ਵਿੱਚ ਮੀਡੀਆ ਕਰਮੀ ਤੇ ਚੁੱਕੇ ਹੱਥ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਸ਼ੇ ਦੀ ਹਾਲਤ ਵਿੱਚ ਪੁਲਿਸ ਮੁਲਾਜ਼ਮ ਵੱਲੋਂ ਇੱਕ ਮੀਡੀਆ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੀਡੀਆ ਵੱਲੋਂ ਦੇਰ ਰਾਤ ਕਵਰੇਜ ਕਰਨ ਦੇ ਲਈ ਇੱਕ ਜਗ੍ਹਾ ਤੇ ਪਹੁੰਚਿਆ ਜਾਂਦਾ ਹੈ, ਜਿੱਥੇ ਕਿ ਪੁਲਿਸ ਮੁਲਾਜ਼ਮ ਵੱਲੋਂ ਪਹਿਲਾਂ ਹੀ ਦੋ ਨੌਜਵਾਨਾਂ ਦੇ ਨਾਲ ਹੱਥਾਪਾਈ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਉਸ ਵੇਲੇ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਧੁੱਤ ਦਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਮੀਡੀਆ ਦੇ ਨਾਲ ਵੀ ਬਦਸਲੂਕੀ ਕੀਤੀ ਅਤੇ ਮੀਡੀਆ ਦੇ ਵੀ ਗਲ ਪਿਆ। ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਵੱਲੋਂ ਮੀਡੀਆ ਦੇ ਨਾਲ ਇੰਨੀ ਬੁਰੀ ਤਰ੍ਹਾਂ ਬਦਸਲੂਕੀ ਕੀਤੀ ਗਈ ਹੈ ਕਿ ਉਸਦੇ ਕੱਪੜੇ ਤੱਕ ਵੀ ਪਾੜ ਦਿੱਤੇ ਗਏ ਹਨ ਅਤੇ ਉਸਦੇ ਸੱਟਾਂ ਵੀ ਲਗਾਈਆਂ ਗਈਆਂ ਹਨ, ਜਿਸ ਤੋਂ ਬਾਅਦ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਆਓ ਸੁਣਦੇ ਹਾਂ ਮੀਡੀਆ ਕਰਮੀ ਦਾ ਕੀ ਕਹਿਣਾ ਹੈ ਤੇ ਪੁਲਿਸ ਮੁਲਾਜ਼ਮ ਨੇ ਇਸ ਤਰ੍ਹਾਂ ਦੀ ਹਰਕਤ ਕਿਉਂ ਕੀਤੀ ਹੈ।
ਆ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲ ਹੋਈ ਹੈ ਤੁਹਾਡੇ?
ਵੀਰ ਜੀ, ਮੇਰਾ ਨਾਮ ਨਿਤੇਸ਼ ਆ ਤੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਗਾ ਤੇ ਇੱਕ ਨਿੱਜੀ ਚੈਨਲ 'ਚ ਕੰਮ ਕਰਦਾ ਗਾ। ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਫੋਨ ਆਇਆ ਕਿਸੇ ਦਾ ਵੀ ਉੱਥੇ ਮਜੀਠਾ ਬਾਈਪਾਸ 'ਤੇ ਦੋ ਪੁਲਿਸ ਵਾਲੇ ਆ, ਉਹਨਾਂ ਨੇ ਸ਼ਰਾਬ ਪੀਤੀ ਹੋਈ ਆ, ਤਾਂ ਇੱਕ ਐਕਟਿਵਾ ਵਾਲਾ ਆ ਰਿਹਾ ਸੀ ਆਪਣੀ ਜਨਾਨੀ ਨੂੰ ਛੱਡ ਕੇ, ਤਾਂ ਉਸ ਦੇ ਨਾਲ ਵੀ ਧੱਕਾ ਮੁੱਕੀ ਹੋਏ ਆ, ਵੀ ਸ਼ਰਾਬ ਪੀਤੀ ਹੋਈ ਆ ਉਹਨੇ। ਉਸ ਤੋਂ ਬਾਅਦ ਸਾਨੂੰ ਜਦੋਂ ਉੱਧਰੋਂ ਫੋਨ ਆਇਆ ਗਾ ਸਾਡੇ ਰਿਪੋਰਟਰ ਦਾ, ਅਸੀਂ ਆਪਦਾ ਮੋਟਰਸਾਈਕਲ ਕੱਢਿਆ ਦੋ ਜਣਿਆਂ ਨੇ ਫੋਨ ਮਾਰ ਕੇ ਅਤੇ ਅਸੀਂ ਉੱਥੇ ਮੌਕੇ 'ਤੇ ਚੱਲ ਗਏ। ਜਦੋਂ ਅਸੀਂ ਮੌਕੇ 'ਤੇ ਉੱਥੇ ਗਏ ਹਾਂ ਤਾਂ ਉਹ ਨੌਜਵਾਨ ਉੱਥੇ ਹੀ ਸੀ ਜਿਹਨੇ ਸਾਨੂੰ ਕਾਲ ਕੀਤੀ ਸੀ। ਅਸੀਂ ਉਹ ਨੌਜਵਾਨ ਨੂੰ ਪੁੱਛਿਆ ਤਾਂ ਉਹ ਨੌਜਵਾਨ ਕਹਿੰਦਾ ਵੀ ਮੈਂ ਆਪਣੇ ਪਰਿਵਾਰ ਨੂੰ, ਆਪਣੀ ਵਾਈਫ ਨੂੰ ਛੱਡ ਕੇ ਆ ਰਿਹਾ ਸੀ। ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਗਾ ਤਾਂ ਇਹਨਾਂ ਨੇ ਮੈਨੂੰ ਰੋਕਿਆ ਗਾ। ਮੈਂ ਇਹਨਾਂ ਨੂੰ ਸਾਰੇ ਕਾਗਜ਼ ਦਿਖਾਏ ਆ, ਸਾਰਾ ਲਰਨਿੰਗ ਲਾਇਸੈਂਸ ਦਿਖਾਇਆ ਗਾ, ਗੱਡੀ ਮੇਰੀ ਓਕੇ ਸੀ, ਸਾਰਾ ਕੁਝ ਓਕੇ ਸੀ। ਇੱਕ ਪੁਲਿਸ ਵਾਲਾ ਕਹਿ ਰਿਹਾ ਵੀ ਜਾਓ, ਦੂਜਾ ਪੁਲਿਸ ਵਾਲਾ ਜਿਹੜਾ ਪੀਤੀ ਹੋਈ ਸੀ ਉਹ ਪਿੱਛੋਂ ਉੱਠ ਕੇ ਆ ਗਿਆ ਤੇ ਮੈਂ ਦੂਜੇ ਪੁਲਿਸ ਵਾਲੇ ਨਾਲ ਹਲੇ ਗੱਲਬਾਤ ਕਰਦਾ ਪਿਆ ਸੀ, ਉਹਨੇ ਕਹਿ ਤਾ ਸੀ ਵੀ ਜਾਓ, ਤਾਂ ਇਹ ਪਿੱਛੋਂ ਆ ਕੇ ਇਹਨੇ ਸਿੱਧੀਆਂ ਨਾਲੇ ਤਾਂ ਗਾਲਾਂ ਸ਼ੁਰੂ ਕਰਤੀਆਂ ਤੇ ਨਾਲੇ ਮੇਰੇ ਚਪੇੜਾਂ ਚਪੂੜਾਂ ਮਾਰੀਆਂ। ਉਹ ਨੌਜਵਾਨ ਨੇ ਸਾਨੂੰ ਇੰਨੀ ਗੱਲ ਕਹੀ, ਅਸੀਂ ਜਾ ਕੇ ਉੱਥੇ ਮੌਕੇ 'ਤੇ ਪਹੁੰਚ ਗਏ। ਅਸੀਂ ਜਿਹੜੇ ਹੋਰ ਉੱਥੇ ਪੁਲਿਸ ਅਫਸਰ ਖੜ੍ਹੇ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਪੁੱਛਿਆ। ਸਾਰੇ ਮੌਕੇ 'ਤੇ ਪੁਲਿਸ ਵਾਲੇ ਹੋਰ ਵੀ ਆ ਗਏ ਸੀ। ਉਹ ਕਹਿਣ ਲੱਗੇ ਵੀ ਚਲੋ ਕੋਈ ਗੱਲ ਨਹੀਂ, ਵੀ ਜੋ ਵੀ ਆ ਵੀ ਤੁਸੀਂ ਨਿਬੇੜ ਦਿਓ, ਐਡੀ ਕੋਈ ਵੱਡੀ ਗੱਲ ਨਹੀਂ ਆ। ਸਾਨੂੰ ਵੱਡਾ ਅਫਸਰ ਕੋਈ ਆਇਆ ਸੀ ਅਤੇ ਉਹਨਾਂ ਦਾ ਨਾਮ ਨਹੀਂ ਮੈਨੂੰ ਯਾਦ, ਤਾਂ ਉਹ ਜਦੋਂ ਆਏ ਆ ਤਾਂ ਉਹ ਕਹਿੰਦੇ ਵੀ ਚਲੋ ਰਹਿਣ ਦਿਓ, ਜੋ ਵੀ ਮ ਮਸਲਾ ਹੈਗਾ ਗਾ ਵੀ ਅਸੀਂ ਇਹਨੂੰ ਸਮਝਾ ਦਾਂਗੇ, ਅਸੀਂ ਝਿੜਕਾਂਗੇ, ਸਵੇਰੇ ਝਿੜਕ ਦਵਾਂ ਵੱਡੇ ਅਫਸਰ ਕੋ। ਅਸੀਂ ਉਹਨਾਂ ਦੀ ਖਬਰ ਛੱਡਤੀ, ਅਸੀਂ ਕੀਤੀ ਨਹੀਂ ਵੀ ਚਲੋ ਕੋਈ ਨਹੀਂ, ਜੇ ਕਹਿ ਤਾ ਤਾਂ ਅਸੀਂ ਕਿਹਾ ਵੀ ਚਲੋ ਮੌਕੇ 'ਤੇ ਸ਼ੋਰਟ ਸ਼ੂਟ ਤਾਂ ਜਿਹੜੇ ਬਣਦੇ ਆ ਅਤੇ ਉਹ ਸ਼ੋਰਟ ਤਾਂ ਕਰੀਏ। ਅਤੇ ਮੈਂ ਜਿਹੜੇ ਮੌਕੇ 'ਤੇ ਸ਼ੋਰਟ ਕਰਨ ਲੱਗ ਗਿਆ। ਜਦੋਂ ਮੈਂ ਸ਼ੋਰਟ ਕਰਨ ਲੱਗ ਗਿਆ ਤਾਂ ਉਹ ਕੁਰਸੀ 'ਤੇ ਬੈਠਾ ਹੋਇਆ ਸੀ। ਜਦੋਂ ਸ਼ੋਰਟ ਕਰਨ ਲੱਗ ਗਿਆ, ਕੁਰਸੀ 'ਤੇ ਬੈਠਾ, ਇੱਕੇ ਵਾਰੀ ਭੱਜ ਕੇ ਆਇਆ ਤਾਂ ਉਹਨੇ ਮੇਰਾ ਮੋਬਾਇਲ ਖੋਹਣ ਦੀ ਕੋਸ਼ਿਸ਼ ਕੀਤੀ। ਅਤੇ ਜਦੋਂ ਮੈਂ ਮੋਬਾਈਲ ਆਪਣਾ ਬਚਾਇਆ ਗਾ, ਜਿਵੇਂ ਮੋਬਾਇਲ ਆਪਣਾ ਬਚਾਇਆ ਗਾ, ਦੂਜੇ ਹੱਥ ਨਾਲ ਫਿਰ ਉਹਨੇ ਮਾਰ ਕੁਟਾਈ ਮੇਰੇ ਨਾਲ ਸ਼ੁਰੂ ਕਰਤੀ। ਮੈਨੂੰ ਪਤਾ ਵੀ ਨਹੀਂ ਸੀ ਵੀ ਇੱਕ ਪੁਲਿਸ ਅਫਸਰ ਇੱਕ ਪ੍ਰੈਸ ਰਿਪੋਰਟਰ ਤੇ ਇਦਾਂ ਯਾਨੀ ਵੀ ਨਸ਼ੇ 'ਚ ਸਾਨੂੰ ਫੇਰ ਯਕੀਨ ਹੋਇਆ। ਪਹਿਲਾਂ ਸਾਨੂੰ ਉਹ ਮੁੰਡੇ ਤੇ ਯਕੀਨ ਨਹੀਂ ਸੀ ਵੀ ਉਹ ਮੁੰਡਾ, ਕਿਉਂਕਿ ਅੱਜ ਕੱਲ੍ਹ ਮੁੰਡੇ ਕਹਿ ਦਿੰਦੇ ਆ, ਕੋਈ ਵੀ ਕਹਿ ਦਿੰਦਾ ਗਾ ਵੀ ਸਾਡੇ ਨਾਲ ਵਰਤ, ਪਰ ਸਾਨੂੰ ਯਕੀਨ ਨਹੀਂ ਸੀਗਾ ਵੀ ਪਹਿਲਾਂ ਅਫਸਰਾਂ ਕੋਲ ਪੁੱਛਾਂਗੇ ਜਾ ਕੇ। ਪਰ ਜਦੋਂ ਅਸੀਂ ਉੱਥੇ ਗਏ ਆ, ਜਦੋਂ ਉਹ ਬੰਦੇ ਨੇ ਮੇਰੇ ਵੀ ਇੱਦਾਂ ਮਾਰਕੁੱਟ ਮੇਰੇ ਨਾਲ ਵੀ ਕੀਤੀ, ਸਾਨੂੰ ਪੱਕਾ ਯਕੀਨ ਹੋ ਗਿਆ ਵੀ ਇਹ ਬੰਦੇ ਨੇ ਸ਼ਰਾਬ ਪੀਤੀ ਆ। ਆਹ ਸੱਟਾਂ ਸੁੱਟਾਂ ਵੀ ਮੇਰੇ ਲੱਗੀਆਂ ਅਤੇ ਉਹਨੇ ਕਾਫੀ ਜਾਣੀ ਵੀ ਪੂਰਾ ਉਹ ਹੋ ਗਿਆ ਸੀ। ਮੈਨੂੰ
ਸ਼ਰਾਬ ਤੋਂ ਇਲਾਵਾ ਵੀ ਕੋਈ ਨਸ਼ਾ ਲੱਗਾ ਉਹਨੇ ਕੀਤਾ ਹੋਇਆ ਸੀ?
ਐਂ ਲੱਗਦਾ ਜਿਵੇਂ ਉਹਨੇ ਗੋਲੀਆਂ ਗੋਲੀਆਂ ਵੀ ਬਹੁਤ ਖਾਧੀਆਂ ਹੋਈਆਂ ਸੀ, ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ। ਜਿਵੇਂ ਇੱਦਾਂ ਲੱਗ ਰਿਹਾ ਸੀ ਜਿਵੇਂ ਨਾ ਉਹਨੇ ਸ਼ਰਾਬ ਦੇ ਨਾਲ ਕੋਈ ਗੋਲੀਆਂ ਵੀ ਖਾਧੀਆਂ ਹੋਈਆਂ ਗੀਆਂ, ਪੂਰਾ ਬਹੁਤ ਪੈਰ ਨਹੀਂ ਉਹਦੇ ਲੱਗ ਰਹੇ ਸੀ। ਉਸ ਤੋਂ ਬਾਅਦ ਉਹਨੇ ਆਪਣੇ ਕੱਪੜੇ ਫਾੜੇ ਆ। ਜਦੋਂ ਜਦੋਂ ਉਹ ਮੈਨੂੰ ਮਾਰ ਰਿਹਾ ਸੀ, ਜਿਹੜੇ ਹਿਸਾਬ ਨਾਲ ਉਹਦੇ 'ਚ ਜਾਨ ਸੀ ਉਸ ਬੰਦੇ 'ਚ, ਨਸ਼ਾ ਜਿੰਨਾ ਕੀਤਾ ਹੋਇਆ ਸੀ ਉਹਨੇ, ਮੈਨੂੰ ਜੇ ਮੈਂ ਇਕੱਲਾ ਹੁੰਦਾ ਤਾਂ ਉਹਨੇ ਸੱਚੀ ਮੇਰਾ ਕੋਈ ਨੁਕਸਾਨ ਕਰਨਾ ਸੀ। ਉਹ ਦੂਜਾ ਪ੍ਰੈਸ ਰਿਪੋਰਟਰ ਭੱਜ ਕੇ ਆਇਆ ਤਾਂ ਉਹਨੇ ਛਡਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਿਹੜਾ ਮੇਰੇ ਨਾਲ ਸੀ। ਉਹਨੇ ਹਾਂ ਉਹਨੇ ਪੂਰਾ ਵਿਚਾਰੇ ਨੇ ਜ਼ੋਰ ਲਾਇਆ ਵਿੱਚ ਪੈ ਕੇ ਅਤੇ ਦੋਨਾਂ ਦਾ ਸਾਡਾ ਗੈਪ ਬਣਾਇਆ ਅਤੇ ਆਪ ਵਿੱਚ ਹੋਇਆ ਅਤੇ ਮੈਨੂੰ ਛਡਾਇਆ ਉਹਨੇ। ਛਡਾ ਕੇ ਉਸ ਤੋਂ ਉਸ ਤੋਂ ਬਾਅਦ ਉਹਨੇ ਕੀ ਕੀਤਾ, ਆਪਣਾ ਮੋਬਾਈਲ, ਉਹਦੇ ਕੋਲ ਮੋਬਾਈਲ ਸੀ, ਉਹਨੇ ਆਪਣਾ ਮੋਬਾਈਲ ਜੇਬ 'ਚ ਪਾਇਆ, ਜੇਬ 'ਚ ਪਾ ਕੇ ਅਤੇ ਐਂ ਖਿੱਚਤਾ ਵੀ ਮੇਰੀ ਵੀ ਵਰਦੀ ਜਾਣੀ ਵੀ ਮੈਂ ਵੀ ਥੋੜ੍ਹੀ ਦਿਖਾਵਾਂ ਵੀ ਇੱਦਾਂ ਕਰਕੇ। ਉਦੋਂ ਬਾਅਦ ਖਲੋਤਾ ਉਹਦੇ ਕੋਲ ਫਿਰ ਵੀ ਨਹੀਂ ਗਿਆ, ਇੰਨਾ ਕਰਕੇ ਅਤੇ ਫਿਰ ਜਾ ਕੇ ਕੁਰਸੀ 'ਤੇ ਬਹਿ ਗਿਆ। ਉਦੋਂ ਬਾਅਦ ਕਿਸੇ ਕੋਲ ਕਹਿ ਕਹਾ ਕੇ ਅਤੇ ਕਿਸੇ ਕੋਲ ਪਤਾ ਨਹੀਂ ਸ਼ਰਟ ਸ਼ੂਟ ਉੱਥੋਂ ਚੁੱਕ ਕੇ, ਕੋਈ ਪਤਾ ਨਹੀਂ ਕਿਹਦੀ ਸ਼ਰਟ 'ਚ ਕਿਹਦੀ ਨਹੀਂ, ਚੁੱਕ ਕੇ ਅਤੇ ਜਲਦੀ ਜਲਦੀ ਵਰਦੀ ਦੇ ਉੱਤੇ ਪਾ ਲਈ ਵੀ ਅਫਸਰਾਂ ਨੇ ਆਉਣਾ ਗਾ।
ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਹੈ?
ਹਾਂ, ਕੰਪਲੇਂਟ ਕੀਤੀ ਗਈ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ ਵੀ ਇੱਦਾਂ ਦੇ ਅਫਸਰ ਜਿਹੜੇ ਆ, ਜੇ ਇੱਕ ਪ੍ਰੈਸ ਰਿਪੋਰਟਰ 'ਤੇ ਇੱਦਾਂ ਪੁਲਿਸ ਵਾਲੇ ਵੀ ਹੱਥ ਚੁੱਕ ਸਕਦੇ ਆ, ਮੈਂ ਤਾਂ ਇੰਨਾ ਡਰ ਗਿਆ ਸੀ ਵੀ ਜੇ ਉਹਦੇ ਕੋਲ ਕੋਈ ਵੈਪਨ ਵਗੈਰਾ ਹੁੰਦਾ ਉਹਦੇ ਕੋਲ ਕੋਈ, ਤਾਂ ਉਹ ਇੰਨੇ ਨਸ਼ੇ 'ਚੋਂ ਗੋਲੀ ਵੀ ਚਲਾ ਸਕਦਾ ਸੀ।
ਤੁਹਾਨੂੰ ਲੱਗਦਾ ਆਮ ਪਬਲਿਕ ਨਾਲ ਕੀ ਕਰਦੇ ਹੋਣੇ ਜਿਹੜੇ ਪੱਤਰਕਾਰ ਦੀ ਗੱਲ ਕਰਦੇ?
ਮੈਂ ਕਹਿੰਦਾ ਜੀ ਬਿਲਕੁਲ ਮੈਨੂੰ ਮੈਨੂੰ ਪੂਰਾ ਯਕੀਨ ਹੋ ਗਿਆ ਗਾ ਵੀ ਉਹ ਮੁੰਡਾ ਬਿਲਕੁਲ ਸੱਚ ਸੀ, ਕਿਉਂਕਿ ਉਹ ਜੇ ਮੈਨੂੰ ਮਾਰ ਸਕਦੇ ਆ ਉਹ ਵੀ ਆਪਾਂ ਰਾਤ ਦਿਨ ਇਹਨਾਂ ਦੇ ਨਾਲ ਰਹਿੰਦੇ ਹਾਂ, ਤਾਂ ਫਿਰ ਉਹ ਉਹ ਮੁੰਡੇ ਨੂੰ ਵੀ ਇਹਨਾਂ ਨੇ ਜ਼ਰੂਰ ਮਾਰਿਆ ਹੋਏਗਾ। ਤਾਂ ਆਮ ਪਬਲਿਕ ਦਾ ਵੀ ਇਹ ਬੁਰਾ ਹਾਲ ਕਰਦੇ ਆ। ਇਹ ਪੁਲਿਸ ਜਿਹੜੀ ਵਰਦੀ ਪਾਈ ਆ, ਇਹ ਵਰਦੀ ਦਾ ਜਿਹੜਾ ਨਜਾਇਜ਼ ਫਾਇਦਾ ਚੁੱਕਦੇ ਆ, ਇਹ ਇੱਕ ਹਿਸਾਬ ਦਾ ਜਿਹੜਾ ਫਿਲਮਾਂ 'ਚ ਕਿਹਾ ਜਾਂਦਾ ਵੀ ਪੁਲਿਸ ਵਾਲਾ ਗੁੰਡਾ, ਇਹ ਅੱਜ ਇਹਨਾਂ ਨੇ ਉਹ ਕੰਮ ਕਰਕੇ ਦਿਖਾਇਆ, ਪੁਲਿਸ ਵਾਲਾ ਗੁੰਡਾ। ਇਹ ਗੁੰਡਿਆਂ ਦਾ ਕੰਮ ਕੀਤਾ ਇਹਨਾਂ ਨੇ। ਤੇ ਸੱਚੀ ਮੁੱਚੀ ਆਮ ਜਨਤਾ ਜਿਹੜੀ ਸਾਨੂੰ ਕਹਿੰਦੀ ਆ ਵੀ ਪੁਲਿਸ ਪੰਜਾਬ ਦੀ ਬਿਲਕੁਲ ਨਿਕੰਮੀ ਆ, ਤਾਂ ਬਿਲਕੁਲ ਸੱਚ ਆ, ਬਿਲਕੁਲ।
ਤੁਹਾਨੂੰ ਲੱਗਦਾ ਇਹੋ ਜਿਹੇ ਅਫਸਰ ਹੋਰ ਵੀ ਪੁਲਿਸ ਵਾਲਿਆਂ ਤੇ ਬਲੇਮ ਲਵਾਉਂਦੇ ਨੇ ਇਹੋ ਜਿਹੇ ਕੰਮ ਕਰਕੇ?
ਹਾਂ, ਬਿਲਕੁਲ, ਉੱਥੇ ਉੱਥੇ ਬਿਲਕੁਲ ਉੱਥੇ ਚੰਗੇ ਪੁਲਿਸ ਵਾਲੇ ਵੀ ਆਏ ਸੀ, ਚੰਗੇ ਅਫਸਰ ਵੀ ਆਏ ਸੀ, ਉਹਨਾਂ ਨੇ ਸਾਡੀ ਬਿਲਕੁਲ ਹਮਾਇਤ ਕੀਤੀ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹ ਗਲਤ ਆ, ਇਹ ਬੰਦੇ ਨੇ ਸ਼ਰਾਬ ਪੀਤੀ ਆ, ਤਾਂ ਉਹਨਾਂ ਦੇ ਸਾਹਮਣੇ ਹੀ ਉਹ ਵੀ ਸਾਡੇ 'ਤੇ ਗ ਗਲ ਪਿਆ। ਉਹ ਫਿਰ ਆਪ ਹੀ ਕਹਿਣ ਲੱਗੇ ਵੀ ਪਹਿਲਾਂ ਉਹ ਮੁੰਡੇ ਦੇ ਵੀ ਅਸੀਂ ਮੁੰਡੇ ਨੂੰ ਛੱਡਤਾ ਸੀ, ਉਹਨੇ ਆਪਣੇ ਕਾਗਜ਼ ਪੱਤਰ ਦਿਖਾਤੇ ਸੀ, ਪਰ ਇਹ ਜਦੋਂ ਉਹਦੇ ਉਹਦੇ ਵੀ ਚਾਣਚੱਕ ਗਲ ਪੈ ਗਿਆ, ਉਸ ਨੂੰ ਅਸੀਂ ਦੱਬਣ ਦੀ ਕੋਸ਼ਿਸ਼ ਕੀਤੀ, ਉਸ ਮਸਲੇ ਨੂੰ ਅਸੀਂ ਦੱਬਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਜਦੋਂ ਮੀਡੀਆ ਦੇ ਗਲ ਪੈ ਗਿਆ ਗਾ ਤਾਂ ਅਸੀਂ ਆਪ ਦੀ ਨੌਕਰੀ ਥੋੜ੍ਹੀ ਖਤਰੇ 'ਚ ਪਾਉਣੀ ਆ, ਇਸ ਕਰਕੇ ਅਸੀਂ ਇਸ ਮਸਲੇ ਤੋਂ ਬਾਹਰ ਆ।
ਹੁਣ ਹੁਣ ਕੀ ਮੰਗ ਕੀਤੀ ਹੈਗੀ ਤੁਹਾਡੇ ਵੱਲੋਂ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਇਸ ਬੰਦੇ ਦਾ ਮੁਲਾਜ਼ਾ ਜਿਹੜਾ ਉਹ ਕਰਾਇਆ ਜਾਵੇ ਤੇ ਇਹਦੀ ਜਿਹੜੀ ਮੈਡੀਕਲ ਰਿਪੋਰਟ ਆਉਂਦੀ ਆ, ਉਸ ਰਿਪੋਰਟ ਦੇ ਆਧਾਰ ਤੇ ਤੇ ਜਿਹੜਾ ਸਬੂਤ ਸਾਡੇ ਕੋਲ ਵੀਡੀਓ ਬਣੀ ਪਈ ਆ ਸਾਰੀ, ਉਹ ਮੁੰਡੇ ਨੂੰ ਵੀ ਮਾਰਦੇ ਦੀ ਤੇ ਮੈਨੂੰ ਵੀ ਮਾਰਦੇ ਦੀ। ਤੇ ਡਿਊਟੀ ਜਿਹੜਾ ਇਸ ਟਾਈਮ ਕਰ ਰਿਹਾ ਹੈਗਾ, ਉਹ ਵੀ ਨਸ਼ੇ 'ਚ ਧੁੱਤ ਹੋ ਕੇ, ਤੇ ਆਮ ਜਨਤਾ ਦੀ ਇਹ ਕੀ ਰੱਖਿਆ ਕਰੂਗਾ? ਰਾਤ ਨੂੰ ਕਿਹੜੇ ਕਿਹੜੇ ਨਸ਼ੇੜੀ ਫੜ ਲੂਗਾ ਜਦੋਂ ਆਪ ਨਸ਼ੇੜੀ ਆ? ਆਪਾਂ ਕਹਿੰਦੇ ਪੰਜਾਬ 'ਚੋਂ ਨਸ਼ਾ ਖਤਮ ਹੋ ਜੇ, ਸਭ ਤੋਂ ਵੱਡੇ ਨਸ਼ੇੜੀ ਤਾਂ ਇਹ ਆ। ਹੈ ਨਸ਼ਾ ਕਰਕੇ ਉੱਥੇ ਮਾਰ ਰਿਹਾ ਹੈਗਾ, ਕੁੱਟ ਰਿਹਾ ਹੈਗਾ ਆਮ ਲੋਕਾਂ ਨੂੰ। ਇਹ ਕਿੱਧਰ ਦੀ ਵੇ ਸ- ਸਰਾਫਤ ਹੈ?